ਤੁਹਾਨੂੰ ਕੀ ਲੱਗਦਾ ਜੀ? ਅੱਜ ਮੇਰੇ ਵਰਗੇ ਪ੍ਰਚਾਰਕ ਇੰਨਾ ਕੁ ਪ੍ਰਚਾਰਦੇ ਆ ਨਾ ਜੀ, ਸਾਹਿਬਜ਼ਾਦਿਆਂ ਨੂੰ ਸਰਹੰਦ ਲੈ ਕੇ ਗਏ, ਠੰਡੇ ਬੁਰਜ ਵਿੱਚ ਰੱਖਿਆ, ਫਿਰ ਦਰਬਾਰ ਦੇ ਵਿੱਚ ਚਿਣ ਦਿੱਤਾ, ਨੀਹਾਂ ਦੇ ਵਿੱਚ ਜਿਹਨੂੰ ਅਸੀਂ ਕਹਿੰਦੇ ਆ। ਨਹੀਂ, ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਜਦੋਂ ਗੰਗੂ ਦੇ ਘਰ ਤੋਂ ਗ੍ਰਿਫਤਾਰ ਕੀਤਾ ਨਾ ਜੀ, ਰਾਤ ਮੋਰਿੰਡੇ ਕੋਤਵਾਲੀ 'ਚ ਰੱਖਿਆ ਗਿਆ, ਜਿੱਥੇ ਅੱਜ ਕੋਤਵਾਲੀ ਸਾਹਿਬ ਆ। ਪਹਿਲੀ ਮਾਂ ਵਾ ਮਾਤਾ ਗੁਜਰ ਕੌਰ ਜਿਹਨੂੰ ਕੈਦ ਕੱਟਣੀ ਪਈ ਹੈ। ਹੁਣ ਤੁਸੀਂ ਦੱਸੋ ਜੀ, ਇਹ ਕੈਦ ਕੱਟਣਾ ਤਸੀਹਾ ਨਹੀਂ ਤੇ ਹੋਰ ਕੀ ਆ? ਫਿਰ ਵੇਖੋ, ਮੋਰਿੰਡੇ ਦੀ ਧਰਤੀ ਤੋਂ ਨੰਗੇ ਪੈਰ ਨੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ, ਤਨ ਤੇ ਕੋਈ ਮੋਟਾ ਲੀੜਾ ਨਹੀਂ। ਮਹੀਨਾ ਪਤਾ ਕਿਹੜਾ? ਅਜੇ ਪੋਹ ਸ਼ੁਰੂ ਹੋਣਾ ਵਾ ਤੇ ਹਾਲਾਤ ਵੇਖ ਲਈਏ ਅੱਜ। ਹੁਣ ਤੇ ਕੱਖ ਵੀ ਠੰਡ ਨਹੀਂ ਰਹਿ ਗਈ, ਸਾਡੇ ਬਜ਼ੁਰਗ ਦੱਸਦੇ ਆ ਜੀ। ਅੱਗੇ ਸਵੇਰ ਨੂੰ ਕਹਿੰਦੇ ਵੀ ਜਦੋਂ ਜਾਣਾ ਨਾ ਪੈਲੀਆਂ ਦੇ ਵਿੱਚ, ਪਾਣੀ ਲਗਾਉਣਾ, ਪੈਲੀਆਂ ਨੂੰ ਜੰਮਿਆ ਹੁੰਦਾ ਸੀ ਪਾਣੀ, ਬਰਫ਼ ਬਣ ਜਾਂਦਾ ਹੁੰਦਾ ਸੀ। ਪਰ ਫਿਰ ਵੀ ਸਾਨੂੰ ਕਿੰਨੀ ਠੰਡ ਲੱਗਦੀ ਆ। ਜਿਸ ਹਿਸਾਬ ਨਾਲ ਹੁਣ ਗਰਮੀ ਵੀ ਪੈਂਦੀ ਆ, ਹੁਣ ਠੰਡ ਆਈ ਆ। ਤੇ ਤੁਸੀਂ ਹੁਣ ਦੱਸੋ ਜੀ, ਇੱਥੇ ਬੈਠੇ ਹੋ, ਬੇਸ਼ੱਕ ਤੁਸੀਂ ਕੰਬਲ ਲਏ ਨੇ, ਲੋਈਆਂ ਦੀਆਂ ਬੁੱਕਲਾਂ ਮਾਰੀਆਂ, ਮੋਟੀਆਂ ਜੈਕਟਾਂ ਵੀ ਪਾਈਆਂ, ਪਰ ਫਿਰ ਵੀ ਪਾਲਾ ਲੱਗਦਾ ਨਾ। ਉਹ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਜ਼ਾਲਮ ਸਰਹੰਦ ਲੈ ਕੇ ਜਾ ਰਿਹਾ। ਕਿਸ ਤਰ੍ਹਾਂ ਜੀ? ਜੰਜੀਰਾਂ ਵਿੱਚ ਜਕੜ ਕੇ, ਹੱਥਾਂ ਨੂੰ ਹੱਥ ਕੜੀਆਂ, ਪੈਰਾਂ 'ਚ ਬੇੜੀਆਂ। ਉਮਰ ਕਿੰਨੀ ਆ? 6 ਤੇ 7 ਸਾਲ ਦੀ ਆ। ਮਾਵਾਂ ਦੀਆਂ ਬੁੱਕਲਾਂ 'ਚ ਬਾਲ ਬੈਠੇ ਆ, 6-7 ਸਾਲ ਦਾ ਉਮਰ ਦਾ ਬੱਚਾ ਕਿੱਡਾ ਕੁ ਹੁੰਦਾ? ਤੇ ਮਾਤਾ ਗੁਜਰ ਕੌਰ 90 ਸਾਲ ਦੀ ਉਮਰ ਥੋੜੀ ਹੁੰਦੀ ਹੈ ਜੀ। ਕਹਿੰਦੇ ਮਾਤਾ ਗੁਜਰ ਕੌਰ ਦਾ ਬਿਰਧ ਸਰੀਰ ਆ, ਮਾਤਾ ਤੁਰਦੀ ਆ, ਥੱਕ ਜਾਂਦੀ ਤੇ ਖਲੋ ਜਾਂਦੀ ਆ। ਜ਼ਾਲਮ ਸ਼ਮਕਾਂ ਮਾਰ ਮਾਰ ਕੇ ਸਰਹੰਦ ਤੱਕ ਲੈ ਕੇ ਗਿਆ ਜੀ, ਸ਼ਮਕਾਂ ਮਾਰ ਮਾਰ ਕੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਨੂੰ। ਕੱਲੇ ਠੰਡੇ ਬੁਰਜ 'ਚ ਨਹੀਂ ਕੈਦ ਕੀਤੇ, ਜਿਹਨੂੰ ਅਸੀਂ ਝੂਠਾ ਨੰਦ ਕਹਿੰਦੇ ਆ। ਇਤਿਹਾਸ ਅੰਦਰ ਜਿਹਦਾ ਸੁੱਚਾ ਨੰਦ ਨਾਮ ਆਇਆ ਹੈ, ਜਿਹਨੇ ਧੁਖਦੀ ਤੇ ਤੇਲ ਪਾਇਆ, ਇਹਨੇ ਛਿੱਟੀਆਂ ਨਾਲ ਸਾਹਿਬਜ਼ਾਦਿਆਂ ਨੂੰ ਕੁੱਟਿਆ ਜੀ, ਛਿੱਟੀਆਂ ਮਾਰ ਮਾਰ ਕੇ, ਜਿਹੜੀ ਬਿਲਕੁਲ ਬਰੀਕ ਜਿਹੀ ਸੋਟੀ ਹੁੰਦੀ, ਜਿਹਦੀ ਬਹੁਤੀ ਸੱਟ ਲੱਗਦੀ ਹੈ। ਕਹਿੰਦੇ ਸਾਹਿਬਜ਼ਾਦਿਆਂ ਨੂੰ ਇੱਥੋਂ ਬਾਣਿਆਂ ਤੋਂ ਫੜ ਫੜ ਕੇ ਕੁੱਟਿਆ। ਕਰਦੇ ਹੋ ਦੀਨ ਇਸਲਾਮ ਕਬੂਲ? ਨਹੀਂ ਮੰਨੇ ਗੁਰੂ ਕਲਗੀਧਰ ਦੇ ਲਾਲ। ਇੱਥੇ ਬਸ ਨਹੀਂ, ਪਿੱਪਲ ਨਾਲ ਬੰਨ੍ਹ ਕੇ ਗੁਲੇਲੇ ਮਾਰੇ। Baba Fateh Singh ਦੀ ਅੱਖ 'ਚ ਗਲੇਲਾ ਵੱਜਿਆ ਸੀ ਜੀ, ਅੱਖ 'ਚੋਂ ਲਹੂ ਨਿਕਲਿਆ, ਨਹੀਂ ਡੋਲਿਆ। ਹੱਥਾਂ ਤੇ ਪਲੀਤੇ ਰੱਖੇ, ਪਟਾਕੇ ਕਹਿ ਲਈਏ, ਹੱਥ ਸਾੜੇ। ਇੱਥੇ ਬਸ ਨਹੀਂ, ਜਮੂਰਾਂ ਲਿਆਂਦੀਆਂ, ਜਮੂਰਾਂ ਨਾਲ ਸਾਹਿਬਜ਼ਾਦਿਆਂ ਦੇ ਨਹੁੰ ਕੱਢ ਦਿੱਤੇ।
ਤੇ ਜਿਹੜੇ ਦੁੱਧਾਂ ਨਾਲ ਪਾਲੇ ਪੋਤਰੇ ਸੀ ਮਾਤਾ ਗੁਜਰ ਕੌਰ ਦੇ, Baba Fateh Singh ਸਿਰਫ 1.5 ਸਾਲ ਦਾ ਸੀ ਜਦੋਂ ਮਾਂ ਮਾਤਾ ਜੀਤੋ ਸੱਚਖੰਡ ਗਈ ਆ। 1.5 ਸਾਲ ਦਾ ਪੁੱਤ ਸੀ। ਮਾਵਾਂ ਦੇ ਜਾਣ ਤੋਂ ਬਾਅਦ ਬੱਚਿਆਂ ਨੂੰ ਸਾਂਭਣਾ ਕਿਸ ਤਰ੍ਹਾਂ ਔਖਾ, ਇਹ ਉਹੀ ਦਾਦੀਆਂ ਨਾਨੀਆਂ ਸਮਝ ਸਕਦੀਆਂ ਜਿਨ੍ਹਾਂ ਭਰ ਜਵਾਨੀ ਵਿੱਚ ਆਪਣੀ ਨੂੰਹ ਜਾਂ ਧੀ ਨੂੰ ਗਵਾਇਆ ਹੋਵੇ। 1.5 ਸਾਲ ਦਾ ਬਿਨ ਮਾਂ ਤੋਂ ਬੱਚਾ ਮਾਤਾ ਜੀਤੋ ਸੱਚਖੰਡ ਜਾਣ ਲੱਗੇ ਕਹਿ ਕੇ ਗਈ ਸੀ, ਮਾਂ ਮੇਰੇ ਪੁੱਤ ਨੂੰ ਆਪਣੇ ਤੋਂ ਵੱਖ ਨਾ ਕਰੀ ਕਦੇ। ਤੇ ਕਹਿੰਦੇ ਮਾਤਾ ਗੁਜਰ ਕੌਰ ਨੇ ਸੱਜੀ ਬਾਂਹ ਤੇ ਬਾਬਾ ਫਤਿਹ ਸਿੰਘ ਨੂੰ ਪਾਉਣਾ ਤੇ ਖੱਬੀ ਤੇ ਬਾਬਾ ਜ਼ੋਰਾਵਰ ਸਿੰਘ ਨੂੰ ਪਾਉਣਾ। ਜਦੋਂ ਰਾਤ ਨੂੰ ਜਾਗ ਆ ਜਾਣੀ ਨਾ ਬਾਬੇ ਫਤਿਹ ਸਿੰਘ ਨੂੰ, ਉਹਨੇ ਉੱਠ ਕੇ ਰੋਣਾ ਵੀ ਮੈਨੂੰ ਮੇਰੀ ਮਾਂ ਦੇ ਕੋਲ ਛੱਡ ਕੇ ਆਓ, ਮੈਂ ਵੀ ਮੇਰੀ ਮਾਂ ਦੇ ਕੋਲ ਜਾਣਾ। ਤੇ ਮਾਤਾ ਗੁਜਰ ਕੌਰ ਨੇ ਕਹਿਣਾ, ਮੇਰੇ ਸੋਹਣਿਆ ਆਪਾਂ ਇਕੱਠੇ ਜਾਵਾਂਗੇ ਸੱਚਖੰਡ ਨੂੰ। ਮਾਤਾ ਗੁਜਰ ਕੌਰ ਕਿਆ ਕਰਦੀ ਸੀ? ਤੇ ਕਹਿੰਦੇ ਸਾਰਾ ਦਿਨ ਸਿੰਘਾਂ ਨੇ ਇੱਥੇ ਪਿੱਠ ਤੇ ਬਹਾ ਕੇ ਕਹਿਣਾ ਵੀ ਅਸੀਂ ਘੋੜੇ ਬਣਦੇ ਆ, ਕਿਉਂਕਿ ਉਦੋਂ ਘੋੜੇ ਹੁੰਦੇ ਸੀ, ਜੰਗੀ ਪਹਿਰਾ ਹੁੰਦਾ ਸੀ, ਹਾਥੀ ਘੋੜੇ ਹੋਣੇ। ਅੱਜ ਵੀ ਨਿਆਣੇ ਛੋਟੇ ਨੂੰ ਖਿਡਾਉਣਾ ਹੋਵੇ ਤੇ ਆਪਾਂ ਖੇਡਦੇ ਉਹਨਾਂ ਦੇ ਨਾਲ। ਤੇ ਕਹਿੰਦੇ ਸਾਰਾ ਦਿਨ ਪਿੱਠ ਤੇ ਬਹਾ ਬਹਾ ਕੇ ਹੂਟੇ ਦੇਣੇ, ਪਰ ਜਦੋਂ ਰਾਤ ਪੈਂਦੀ ਫਿਰ ਮਾਂ ਦੀ ਯਾਦ ਆਉਂਦੀ ਸੀ, ਮਾਂ ਕਿੱਥੇ ਮੇਰੀ। ਮਾਤਾ ਨੇ ਕਦੇ ਪੋਤਰੇ ਵੱਖ ਨਹੀਂ ਸੀ ਕੀਤੇ, ਕਦੇ ਤੱਤੀ ਵਾ ਨਹੀਂ ਸੀ ਲੱਗਣ ਦਿੱਤੀ। ਪਰ ਜੇ ਅੱਜ ਸਾਹਿਬਜ਼ਾਦਿਆਂ ਦੇ ਸਰੀਰ ਤੇ ਲਾਸ਼ਾਂ ਪਈਆਂ, ਨੀਲ ਪਏ ਨੇ ਨਾ, ਨੋਹਾਂ ਦੇ ਵਿੱਚੋਂ ਲਹੂ ਸਿਮ ਰਿਹਾ, ਤੇ ਮਾਂ ਨੇ ਫਿਰ ਵੀ ਡੋਲਣ ਨਹੀਂ ਦਿੱਤੇ। ਮੇਰੇ ਲਾਲ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੋ, ਸਿਰ ਦੇ ਸਾਈਂ ਗੁਰੂ ਤੇਗ ਬਹਾਦਰ ਦੇ ਪੋਤਰੇ ਹੋ, ਡੋਲਣਾ ਨਹੀਂ। ਤੇ ਸਾਹਿਬਜ਼ਾਦੇ ਕੀ ਕਹਿੰਦੇ ਸੀ, ਮਾਂ ਸਾਡੀ ਸੰਤ ਸਿਪਾਹੀ ਇਤਿਹਾਸ ਅੰਦਰ ਓਏ ਅਲ ਉਦੋਂ ਵੀ ਸੀ, ਅਲ ਅਜੇ ਵੀ ਹੈ।
ਅੰਦਰ ਅਲ ਅਜੇ ਵੀ
ਸਿੱਖੀ ਦੇ ਵੈਰੀ ਨੂੰ ਸੋਧਣੇ ਦਾ ਬਲ ਉਦੋਂ ਵੀ ਸੀ, ਬਲ
ਬਲ ਉਦੋਂ ਵੀ ਸੀ, ਅਜੇ ਵੀ ਹੈ।
ਅੱਜ ਵੀ। ਜਾਓ ਆ ਸਰਹੱਦ ਦੀਆਂ ਕੰਧਾਂ ਕੂਕ ਕੂਕ ਕੇ ਕਹਿੰਦੀਆਂ, ਅੱਜ ਵੀ ਗੁਰੂ ਗੋਬਿੰਦ ਸਿੰਘ ਦੇ ਲਾਲ ਸਾਨੂੰ ਨੀਹਾਂ ਵਿੱਚ ਖਲੋਤੇ ਕਹਿੰਦੇ ਆ, ਗੁਰੂ ਨਾਨਕ ਦਾ ਸਿੱਖ ਵਕਾਊ ਨਹੀਂ ਹੁੰਦਾ।
ਨਹੀਂ ਹੁੰਦਾ।
ਤੇ ਅਸੀਂ ਆਪਣੇ ਹਿਰਦਿਆਂ 'ਚ ਝਾਤ ਮਾਰ ਲਈਏ ਜੀ, ਕੱਲੇ ਦੀਵਾਰਾਂ 'ਚ ਨਹੀਂ ਚਿਣੇ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਛਾਤੀਆਂ ਤੇ ਗੋਡੇ ਰੱਖ ਕੇ ਗਰਦਨਾਂ ਉੱਪਰ ਹੌਲੀ ਹੌਲੀ ਛੁਰੀਆਂ ਫੇਰ ਕੇ ਗੁਰੂ ਗੋਬਿੰਦ ਸਿੰਘ ਦੇ ਲਾਲ ਜ਼ਿਬਾ ਕੀਤੇ ਸੀ।